ਅੱਜ ਆਪਾਂ ਪਹੁੰਚੇ ਹਾਂ ਜੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦੇ ਸੂਬਾ ਵਿੱਤ ਸਕੱਤਰ ਸਾਹਿਬ ਸਿੰਘ ਜੀ, ਉਹਨਾਂ ਤੋਂ ਜਾਣਾਂਗੇ ਜੀ ਕੋਟ ਬੁੱਢਾ ਜਥੇਬੰਦੀ ਦੇ ਆਗੂਆਂ ਤੇ ਜਿਨ੍ਹਾਂ ਤੇ ਪਰਚੇ ਹੋਏ ਆ ਜੀ ਕੋਈ 12 ਸਾਲਾਂ ਬਾਅਦ ਜੀ, ਜਿਹੜੀ ਉਹ ਹੱਕ ਸੱਚ ਦੀ ਲੜਾਈ ਲੜਦੇ ਆਪਣੇ ਲੋਕਾਂ ਵਾਸਤੇ ਜੀ, ਤੇ ਉਹਦੇ ਸਬੰਧ 'ਚ ਆਪਾਂ ਜਾਣਕਾਰੀ ਲਵਾਂਗੇ ਜੀ ਕੋਟ ਬੁੱਢਾ ਸਾਹਿਬ ਦੇ ਨਾਲ। ਹੋਰ ਵੀ ਆਗੂ ਆ ਜੀ ਜਿਨ੍ਹਾਂ ਦੇ ਪਰਚੇ ਹੋਏ ਆ, ਉਹਨਾਂ ਬਾਰੇ ਆਪਾਂ ਨੂੰ ਜਾਣਕਾਰੀ ਦਿੰਦੇ ਹੋਏ। ਹਾਂਜੀ, ਕੀ ਗੱਲ ਆ ਪ੍ਰਧਾਨ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਾਣਕਾਰੀ ਇਹ ਆ ਜੀ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਜੁਝਾਰੂ ਸਿਪਾਹੀ ਅੱਜ ਤੋਂ 12 ਸਾਲ ਪਹਿਲੋਂ ਇੱਕ ਮਜ਼ਦੂਰ ਮਿਸਤਰੀ ਸਿੰਘ ਸੀ, ਜਿਹਦੀ ਲੜਾਈ ਲੜਦੇ ਸੀ। ਬਿਜਲੀ ਬੋਰਡ ਵਾਲੇ ਵੇਰ ਕੇ ਉਹਦੀਆਂ ਤਾਰਾਂ, ਟਰਾਂਸਫਾਰਮ, ਇਹ ਲੜਾਈ ਸੀ। ਜਿਹੜੀ ਲੜਾਈ ਲੜਦੇ ਸੀ, ਉਸ ਟਾਈਮ ਅੱਜ ਉਹਨੂੰ 12 ਸਾਲੀ ਸਜ਼ਾ ਕੱਲ੍ਹ ਤਰਨਤਾਰਨ ਕੋਰਟ ਨੇ ਕੀਤੀ ਆ, ਜਿਹੜੀ 27/3/2024 ਦੇ ਵਿੱਚ ਕੱਲ੍ਹ ਸ਼ਾਮੀਂ ਸਜ਼ਾ ਹੋਈ ਆ, ਜਿਹਦੇ ਵਿੱਚ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਸਿਪਾਹੀ ਤੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ। ਜਾਣਕਾਰੀ ਇਹੋ ਹੀ ਆ ਵੀ ਜਿਹੜੀਆਂ ਇਹ ਸਰਕਾਰਾਂ ਵਾ, ਇਹ ਬਹੁਤ ਜ਼ਾਲਮ ਆ। ਅਕਾਲੀ ਸਰਕਾਰ ਵੇਲੇ ਦੀ ਇਹ ਜਿਹੜਾ ਪਰਚਾ ਦਰਜ ਹੋਇਆ ਸੀ। ਵੇਖੋ ਵੀਰੋ, ਆਪਾਂ ਅਕਸਰ ਹੀ ਗੱਲ ਕਰਦੇ ਰਹਿੰਦੇ ਆ ਕਿ ਮਜ਼ਦੂਰਾਂ ਦੀ ਲੜਾਈ ਜਾਂ ਕਿਸਾਨਾਂ ਦੀ ਲੜਾਈ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ, ਮੈਂ ਅਕਸਰ ਹੀ ਇਹ ਗੱਲ ਕਰਦਾ ਰਹਿੰਦਾ ਵੀ ਹਰ ਵਰਗ ਦੇ ਨਾਲ ਖੜ੍ਹੀ ਆ ਤੇ ਲੜਦੀ ਰਹਿੰਦੀ ਆ। ਕੱਲ੍ਹ ਮਜ਼ਦੂਰ ਦੀ ਲੜਾਈ ਦੌਰਾਨ ਕਿਸਾਨਾਂ ਦੀਆਂ ਕਈ ਲੜਾਈਆਂ, ਕਈ ਮੰਗਾਂ ਮਜ਼ਦੂਰਾਂ ਦੀਆਂ, ਜਦੋਂ ਬਿਜਲੀ ਵਾਲੇ ਕੋਈ ਉਹਦੇ ਨਾਲ ਧੱਕਾ ਕਰਨ ਡਏ ਸੀ ਤੇ ਉਹ ਲੜਾਈ ਲੜਦਿਆਂ ਲੜਦਿਆਂ ਕੱਲ੍ਹ ਜਿਹੜੇ ਆ ਆਗੂ ਜਿਹੜੇ ਆ 6 ਮਹੀਨਿਆਂ ਵਾਸਤੇ ਉਹ ਕੱਲ੍ਹ ਉਹਨਾਂ ਦੀ ਅੰਦਰ ਚਲੇ ਗਏ ਆ, ਜਿਨ੍ਹਾਂ ਨੂੰ ਸਜ਼ਾ ਹੋ ਗਈ ਆ। ਤੇ ਮੈਂ ਇਹੋ ਹੀ ਹਰ ਵਰਗ ਨੂੰ ਅਪੀਲ ਕਰਦਾ ਵਾਂ ਕਿ ਜਥੇਬੰਦੀ ਜਿਹੜੀ ਆ ਨਿਰਪੱਖ ਲੜਾਈ ਲੜਦੀ ਆ, ਪਿਛਲੇ ਸਮੇਂ ਤੋਂ ਲੜਦੀ ਆ ਰਹੀ ਆ ਤੇ ਲੜਦੀ ਰਹੂਗੀ। ਇਹ ਜਿਹੜੀਆਂ ਸਜ਼ਾਵਾਂ, ਇਹ ਜਿਹੜੀਆਂ ਗੋਲੀਆਂ ਵੱਜਣੀਆਂ ਕਿਸਾਨਾਂ ਨੂੰ ਜਾਂ ਕਿਸੇ ਨੂੰ ਜੇਲ੍ਹ 'ਚ ਦੇ ਦੇਣਾ, ਸਜ਼ਾ ਦੇ ਦੇਣੀ, ਇਹਨਾਂ ਜਿਹੜੀਆਂ ਕਿਸਾਨਾਂ ਦੀਆਂ, ਇਹ ਕੋਈ ਹੱਲ ਨਹੀਂ ਹੈਗੇ, ਇਹ ਸਰਕਾਰ ਦੇ ਕੋਈ ਹੱਲ ਨਹੀਂ ਗੇ। ਸਰਕਾਰਾਂ ਨੂੰ ਅਪੀਲ ਕਰਦੇ ਆ ਕਿ ਜਿਹੜੀ ਕਿਸੇ ਦੀ ਜਿਹੜੀ ਚੀਜ਼ ਬਣਦੀ ਆ, ਜਿਹਦਾ ਉਹਦਾ ਹੱਕ ਆ, ਉਹਨੂੰ ਮਿਲਣੀ ਚਾਹੀਦੀ ਆ। ਜਦੋਂ ਮੁੜ ਕੇ ਕਿਸਾਨ ਲੜਾਈ ਲੜਦੇ ਆ, ਕਿਸਾਨ ਤੇ ਆਪਦੀ ਹੱਕਾਂ ਮੰਗਾਂ ਵਾਸਤੇ ਲੜਦੇ ਆ, ਮਜ਼ਦੂਰਾਂ ਦੀਆਂ ਮੰਗਾਂ ਵਾਸਤੇ ਲੜਦੇ ਆ।
ਕੱਲ ਛੇਆਂ ਜਾਣਿਆਂ ਨੂੰ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ, ਮੇਜਰ ਸਿੰਘ ਜੀ ਪ੍ਰਿੰਗੜੀ, ਜਸਪਾਲ ਸਿੰਘ ਕਿਰਤੋਵਾਲ, ਜੋਗਿੰਦਰ ਸਿੰਘ ਗੱਟੀ, ਬਚਨ ਸਿੰਘ ਕਿਰਤੋਵਾਲ, ਇੱਕ ਸਿੰਘ ਹੋਰਾਂ ਨਾਲ ਛੇਆਂ ਜਾਣਿਆਂ ਨੂੰ ਕੱਲ 6 ਮਹੀਨਿਆਂ ਦੀ ਜਿਹੜੀ ਆ ਕੋਰਟ ਨੇ ਸਜ਼ਾ ਸੁਣਾ ਦਿੱਤੀ ਆ। ਤੇ ਸਰਕਾਰ ਦੀ ਇਸ ਗੱਲ ਤੇ ਘੋਰ ਨਿੰਦਿਆ ਕਰਦੀ ਜਥੇਬੰਦੀ ਕਿ ਜਿੰਨੇ ਹੱਕ ਮੰਗਣ ਆਏ ਕਿਸਾਨਾਂ ਤੇ ਬਿਲਕੁਲ ਗਲਤ ਪਰਚਾ ਦਿੱਤਾ।
ਇਹ ਕਿਹੜੀ ਜਗ੍ਹਾ ਤੇ ਲੜਾਈ ਲੜੀ ਜਾ ਰਹੀ ਸੀ ਜਦੋਂ ਮੰਨ ਕੇ ਚਲੋ ਜਿਵੇਂ ਕਿਰਤੋਵਾਲ ਕਿਹੜੀ ਜਗ੍ਹਾ ਤੇ ਆਪਣਾ ਜੇ ਮੋਰਚਾ ਲਾਇਆ ਸੀ?
ਇਹ ਕਿਰਤੋਵਾਲ ਪਿੰਡ ਦੀ ਲੜਾਈ ਸੀ ਜੀ। ਇਹ ਮੋਰਚਾ ਨਹੀਂ, ਕਿਰਤੋਵਾਲ ਲੜਾਈ ਸੀ। ਟਰਾਂਸਫਾਰਮਰ ਜਾਂ ਤਾਰਾਂ ਲਾਹੁਣ ਵਾਲੇ ਬਿਜਲੀ ਵਾਲੇ ਜਿਹੜੇ ਉਹਦੀਆਂ ਵੇਰਕੇ ਪੈਂਦੇ ਸੀ ਤੇ ਕਿਸਾਨਾਂ ਨੇ ਉਹਨਾਂ ਨੂੰ ਡੱਕਿਆ ਤੇ ਪੈਸੇ ਜਮ੍ਹਾਂ ਹੋਣਗੇ, ਕੁਛ ਹੋਊਗਾ, ਜਿਹੜੀ ਚੀਜ਼ ਦੀ ਲੋੜ ਉਹ ਜਮ੍ਹਾਂ ਕਰਾ ਦੇਣਗੇ। ਪਰ ਬਿਜਲੀ ਮਹਿਕਮਾ ਜਿਹੜਾ ਉਸ ਟਾਈਮ ਹੰਕਾਰੀ ਸਰਕਾਰ ਦੇ ਮਗਰ ਲੱਗ ਕੇ ਜਿਹੜਾ ਕਿਸਾਨਾਂ ਦੇ ਵੇਰਕੇ ਪਰਚਾ ਦਰਜ ਕਰ ਦਿੱਤਾ, ਜਿਨ੍ਹਾਂ ਦੇ ਅੱਜ ਕਿਸਾਨ ਅੰਦਰ ਚਲੇ ਗਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।